ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਆਪਣੇ ਚੈਨਲ Hazu cadre ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਵੀ ਨਿਊ ਅਪਡੇਟ ਆਉਂਦਾ ਜੋਬ ਨਾਲ ਰਿਲੇਟਡ, ਸਭ ਤੋਂ ਪਹਿਲਾਂ ਤੇ ਸਹੀ ਆਪਣੇ ਚੈਨਲ ਤੇ ਦੇਖਣ ਨੂੰ ਮਿਲਦਾ ਵਾ। ਇਸ ਲਈ ਆਪਣੇ ਚੈਨਲ ਜਿਹੜੇ ਵੀ ਮੁੰਡੇ ਕੁੜੀਆਂ ਨਿਊ ਆਏ ਨੇ, ਠੀਕ ਹੈ, ਮੇਰੇ ਭੈਣ ਭਰਾ, ਉਹ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਆਲ ਵਾਲਾ ਬਟਨ ਜ਼ਰੂਰ ਔਨ ਕਰਕੇ ਰੱਖੋ, ਤਾਂ ਜੋ ਕਿਉਂਕਿ ਨਿਊ ਅਪਡੇਟ ਆਵੇ ਤਾਂ ਸਭ ਤੋਂ ਪਹਿਲਾਂ ਉਹਦਾ ਆਪਾਂ ਨੂੰ ਅਪਡੇਟ ਮਿਲ ਸਕੇ। ਤੇ ਹੁਣ ਚੱਲਦੇ ਹਾਂ ਆਪਾਂ ਆਪਣੇ ਸਾਈਟ ਤੇ, ਠੀਕ ਹੈ ਜੀ। ਕਾਹਦੀਆਂ ਪੋਸਟਾਂ ਜੀ? ਪੰਜਾਬ ਸਰਕਾਰ ਦੀਆਂ ਪੋਸਟਾਂ ਨੇ। ਕਾਹਦੀਆਂ ਜੀ? ਇਕੱਲੇ ਮਾਲੀ ਦੀਆਂ, ਤਰਖਾਣ ਦੀਆਂ ਤੇ ਪੇਂਟਰ ਦੀਆਂ। ਯੋਗਤਾ ਅੱਠਵੀਂ ਤੋਂ ਦਸਵੀਂ ਮੰਗੀ ਇਹਨਾਂ ਨੇ। ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ, ਠੀਕ ਹੈ, ਇਕੱਲਾ ਇੰਟਰਵਿਊ ਆ। ਕਿਵੇਂ ਭਰਨਾ, ਕੀ ਉਮਰ ਹੱਦ ਹੈ, ਕੀ ਸੈਲਰੀ ਹੈ, ਸਭ ਕੁਝ ਤੁਹਾਨੂੰ ਦੱਸਿਆ ਜਾਊਗਾ। ਇਸ ਲਈ ਸਾਡੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵਿਜ਼ਿਟ ਕਰਿਆ ਕਰੋ ਤੇ ਜੇ ਸਾਡੀ ਵੀਡੀਓ ਵੀਡੀਓ ਤੁਹਾਨੂੰ ਯੂਜ਼ਫੁਲ ਲੱਗਦੀ ਹੈ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਆਹ ਦੇਖੋ, ਤੁਹਾਡੇ ਕੋਲੇ ਨੋਟੀਫਿਕੇਸ਼ਨ ਲੈ ਕੇ ਆ ਚੁੱਕੇ ਆਪਾਂ ਹਾਇਰ ਐਜੂਕੇਸ਼ਨ ਇੰਸਟੀਚਿਊਟ, ਠੀਕ ਹੈ ਜੀ, ਨਾਨ ਸਰਕਾਰੀ ਹੈ, ਸੁਸਾਇਟੀ, ਪ੍ਰਿੰਸੀਪਲ, ਸਰਕਾਰੀ ਕਾਲਜ ਗੁਰਦਾਸਪੁਰ, ਵਾਕ ਇਨ ਇੰਟਰਵਿਊ, ਠੀਕ ਹੈ ਜੀ। ਇਹਨਾਂ ਲਿਖਿਆ ਕਿ ਪੂਰੀ ਤਰ੍ਹਾਂ ਅਰਜੀ ਆਰਜੀ ਆਧਾਰ ਤੇ ਫਿਕਸ ਰੇਟ ਤੇ ਹੇਠ ਲਿਖਿਆ ਵਰਕਰਾਂ ਲਈ ਵਾਕ ਇਨ ਇੰਟਰਵਿਊ। ਇਹਨਾਂ ਲਿਖਿਆ ਜੀ, ਜਿਹੜੀ ਇਹ ਪੋਸਟ ਹੈ ਆਊਟਸੋਰਸ ਤੇ ਹੈ ਤੇ ਠੇਕੇ ਦੇ ਆਧਾਰ ਤੇ ਹੈ, ਠੀਕ ਹੈ, ਸਰਕਾਰੀ ਪੋਸਟ ਹੈ ਨਹੀਂ। ਤੇ ਆਪਣਾ ਤੁਸੀਂ ਕਿਹੜਾ ਹੈਗਾ ਛੇ ਤਰੀਕ, ਠੀਕ ਹੈ, ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਠੀਕ ਹੈ ਜੀ, ਛੇ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ ਤੇ ਸਮਾਂ ਹੈਗਾ ਦਸ ਵਜੇ ਸਵੇਰੇ ਨੂੰ ਕਾਲਜ ਦਫ਼ਤਰ ਵਿਖੇ ਹੋਵੇਗਾ। ਕਾਲਜ ਦਫ਼ਤਰ ਇੰਟਰਵਿਊ। ਕਾਲਜ ਕਿੱਥੇ ਹੈ ਜੀ? ਪ੍ਰਿੰਸੀਪਲ, ਸਰਕਾਰੀ ਕਾਲਜ ਗੁਰਦਾਸਪੁਰ, ਠੀਕ ਹੈ ਜੀ। ਤੇ ਇਹ ਕਰਮਚਾਰੀ ਨਿਰੋਲ ਕੱਚੇ ਆਧਾਰ ਤੇ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਅਧੀਨ ਕੰਮ ਕਰਨਗੇ। ਇਹਨਾਂ ਨੇ ਕਿਹਾ ਕਿ ਹਾਇਰ ਕਿ ਜਿਹੜੇ ਰੱਖੇ ਜਾਣਗੇ, ਕੱਚੇ ਰੱਖੇ ਜਾਣਗੇ, ਸਿੱਧਾ ਇਹਨਾਂ ਦੋ ਤਿੰਨ ਵਾਰੀ ਮੈਂਸ਼ਨ ਕਰਤਾ, ਤੇ ਇਹਨਾਂ ਦਾ ਪੱਕੇ ਹੋਣ ਲਈ ਕੋਈ ਵੀ ਦਾਅਵਾ ਨਹੀਂ ਕਰ ਸਕਦੇ। ਇਹਨਾਂ ਲਿਖਿਆ ਕੱਲ੍ਹ ਨੂੰ ਕਿ ਤੁਸੀਂ ਰੌਲਾ ਨਹੀਂ ਪਾ ਸਕਦੇ ਕਿਸੇ ਵੀ ਤਰੀਕੇ ਨਾਲ ਕਿ ਸਾਨੂੰ ਪੱਕੇ ਕੀਤਾ ਜਾਵੇ। ਹੁਣ ਆਉਂਦੇ ਆ ਪੋਸਟਾਂ ਤੇ। ਇੱਕ ਪੋਸਟ ਹੈ ਪੇਂਟਰ ਦੀ, ਇੱਕ ਤਰਖਾਣ ਦੀ ਤੇ ਇੱਕ ਹੈਗੀ ਹੈ, ਸੋਰੀ, ਗਲਤੀ ਨਾਲ ਗਿਣਤੀ ਲਿਖਿਆ ਗਿਆ ਜੀ। ਤੇ ਜਿਹੜੀ ਇਹ ਪੋਸਟ ਹੈਗੀ ਹੈ, ਮਾਲੀ ਦੀ ਪੋਸਟ ਹੈ, ਠੀਕ ਹੈ ਜੀ। ਕਾਹਦੀ ਪੋਸਟ ਹੈ? ਮਾਲੀ ਦੀ ਇੱਕ ਪੋਸਟ ਹੈ। ਹੁਣ ਜਿਹੜੇ ਵੀ ਬੰਦਿਆਂ ਨੇ, ਹੁਣ ਸਾਨੂੰ ਕੁਆਲੀਫਿਕੇਸ਼ਨ ਦੀ ਗੱਲ ਤੇ ਆਏ ਨਾ, ਤੇ ਜਿਹੜੇ ਬੰਦਿਆਂ ਨੇ ਕੀਤੀ ਹੋਈ ਹੈ ਅੱਠਵੀਂ ਪਾਸ, ਕੀ ਪਾਸ ਜੀ? ਅੱਠਵੀਂ ਪਾਸ, ਉਹ ਸਿੱਧੀ ਭਰ ਸਕਦੇ ਨੇ ਮਾਲੀ ਦੀ ਪੋਸਟ। ਕਿਹੜੀ ਪੋਸਟ ਭਰ ਸਕਦੇ ਨੇ ਜੀ? ਮਾਲੀ ਦੀ ਪੋਸਟ, ਠੀਕ ਹੈ। ਜਿਹੜੇ ਬੱਚਿਆਂ ਕੋਲੇ ਟੈਂਥ ਪਲੱਸ I T ਹੈ, ਠੀਕ ਹੈ, ਰਿਲੇਟਡ ਸਬਜੈਕਟ, ਉਹ ਤਰਖਾਣ ਤੇ ਪੇਂਟਰ ਦੀ ਪੋਸਟ ਭਰ ਸਕਦੇ ਨੇ, ਠੀਕ ਹੈ ਜੀ। ਹੁਣ ਆ ਗਈ ਏਜ ਦੀ ਗੱਲ। ਕਾਹਦੀ ਗੱਲ ਆ ਗਈ ਸਰ? ਏਜ ਦੀ ਗੱਲ। ਜਿਹੜੇ ਵੀ ਮੇਰੇ ਭੈਣ ਭਰਾ ਦੀ ਏਜ ਹੈਗੀ ਅਠਾਰਾਂ ਤੋਂ ਸੈਂਤੀ ਸਾਲ ਦੇ ਵਿੱਚ, ਉਹ ਇਹ ਫਾਰਮ ਭਰ ਸਕਦੇ ਨੇ, ਠੀਕ ਹੈ, ਇੰਟਰਵਿਊ ਤੇ ਸੋਰੀ ਜਾ ਸਕਦੇ ਨੇ, ਪਹਿਲੀ ਗੱਲ, ਠੀਕ ਹੈ। ਦੂਜੀ ਗੱਲ ਕਾਹਦੀ ਗੱਲ ਆ ਗਈ ਆਪਣੀ ਸੈਲਰੀ ਦੀ। ਜਿਹੜੀ ਮਾਲੀ ਦੀ ਪੋਸਟ ਵਾਸਤੇ ਤੁਹਾਨੂੰ ਦੇਣਗੇ ਅੱਠ ਹਜ਼ਾਰ ਰੁਪਏ, ਠੀਕ ਹੈ, ਪੇਂਟਰ ਤੇ ਤਰਖਾਣ ਦੀ ਪੋਸਟ ਵਾਸਤੇ ਦੇਣਗੇ ਤੁਹਾਨੂੰ ਬਾਰਾਂ ਹਜ਼ਾਰ ਰੁਪਇਆ। ਇਹ ਬਾਰਾਂ ਹਜ਼ਾਰ ਰੁਪਏ ਉਹਨਾਂ ਨੂੰ ਦੇਣਗੇ ਜਿਨ੍ਹਾਂ ਦੀ I T ਹੈ ਪੋਸਟ ਵਾਸਤੇ। ਜਿਨ੍ਹਾਂ ਕੋਲ ਇਹ ਪੋਸਟ ਦੀ I T ਵੀ ਹੈ ਨਹੀਂ ਗੀ, ਉਹਨਾਂ ਨੂੰ ਦੇਣਗੇ ਦਸ ਹਜ਼ਾਰ ਰੁਪਇਆ, ਠੀਕ ਹੈ ਜੀ। ਤੇ ਜਿਹੜੇ ਵੀ ਮੇਰੇ ਭੈਣ ਭਰਾ ਜਿਨ੍ਹਾਂ ਦਾ ਕੋਈ ਕੁਆਲੀਫਿਕੇਸ਼ਨ ਵਗੈਰਾ ਪ੍ਰੋਪਰ ਕਰਦੇ ਨੇ, ਉਹ ਇਹਨਾਂ ਦੇ ਐਡਰੈਸ ਤੇ ਤੁਹਾਨੂੰ ਫੇਰ ਮੈਂਸ਼ਨ ਕਰਦਾ ਦੱਸ ਦਿੰਦਾ, ਆਹ ਐਡਰੈਸ ਹੈ ਇਹਨਾਂ ਦਾ। ਇਹਨਾਂ ਦੇ ਐਡਰੈਸ ਤੇ ਛੇ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਜ਼ਰੂਰ ਪਹੁੰਚ ਜਿਓ। ਆ ਇਹਨਾਂ ਦਾ ਬਾਕੀ ਸਾਰਾ ਐਡਰੈਸ ਹੈ। ਤੁਸੀਂ ਮੇਰੇ ਵੀਰ ਭਰਾ ਜਿਹੜੇ ਵੀ ਹੈਗੇ ਨੇ, ਜੇ ਨੋਟੀਫਿਕੇਸ਼ਨ ਚਾਹੀਦਾ ਹੈਗਾ, ਆਪਣੇ WhatsApp group ਤੇ ਤੁਹਾਨੂੰ ਮਿਲ ਜੂਗਾ, ਠੀਕ ਹੈ, ਉੱਥੋਂ ਤੁਸੀਂ ਲੈ ਸਕਦੇ ਹੋ। ਨਹੀਂ ਤਾਂ ਤੁਹਾਨੂੰ ਮੈਂਸ਼ਨ ਕਰਕੇ ਵੀਡੀਓ ਰੁਕੀ ਹੋਈ ਹੈ, ਸਕਰੀਨਸ਼ਾਟ ਲੈ ਸਕਦੇ ਹੋ। ਜੇ ਕੋਈ ਹੋਰ ਨੌਲੇਜ ਲੈਣੀ ਹੈ, ਕਿਸੇ ਕਈ ਕਰਕੇ ਹੋਰ ਨੌਲੇਜ ਵੀ ਹੁੰਦੀ ਹੈ, ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਆਹ ਆਪਣਾ ਨੰਬਰ ਹੈ ਛਿਆਸੀ ਨੌਂ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਇਹ ਆਪਣਾ ਨੰਬਰ ਹੈ। ਤੁਸੀਂ ਇਸ ਤੇ ਵੀ ਕਾਲ ਕਰਕੇ ਕੋਈ ਵੀ ਨੌਲੇਜ ਲੈ ਸਕਦੇ ਹੋ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਤੇ ਯੂਜ਼ਫੁਲ ਲੱਗਦੀ ਹੈ ਤੇ ਸਾਡੀ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਆ ਕਰੋ, ਤਾਂ ਜੋ ਅਸੀਂ ਵੀ ਸਾਡਾ ਹੌਸਲਾ ਵੱਧ ਸਕੇ, ਤੁਹਾਡੇ ਵਾਸਤੇ ਨਿਊ ਨਿਊ ਅਪਡੇਟ ਅਸੀਂ ਲੈ ਕੇ ਆ ਸਕੀਏ। ਤੇ ਹੁਣ ਅਸੀਂ ਨੈਕਸਟ ਗੱਲ ਤੇ ਆਉਣਾ। ਜਿਹੜੇ ਵੀ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ, ਕਾਹਦੀ ਤਿਆਰੀ ਕਰਨੀ ਹੈ ਜੀ? ਪੀਐਸ ਟੈਟ ਦੀ, ਸੀ ਟੈਟ ਦੀ, ਠੀਕ ਹੈ ਜੀ, ਯੂਜੀਸੀ ਨੈਟ ਦੀ, ਠੀਕ ਹੈ ਜੀ। ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਾਈ ਜਾਂਦੀ ਹੈ। ਆਪਣੇ ਚੈਨਲ ਪਲੇਲਿਸਟ ਬਣੀ ਹੋਈ ਹੈ, ਵੀਡੀਓ ਪਾਈਆਂ ਹੋਈਆਂ ਅਠਾਰਾਂ ਤੋਂ ਵੀਹ ਵੀਡੀਓ, ਤੁਸੀਂ ਜਾ ਕੇ ਵਿਜ਼ਿਟ ਕਰੋ ਇੱਕ ਵਾਰੀ, ਠੀਕ ਹੈ। ਡੇਲੀ ਆਪਣੇ ਚੈਨਲ ਨਿਊ ਨਿਊ ਅਪਡੇਟ ਮਿਲਦਾ ਹੈਗਾ, ਠੀਕ ਹੈ, ਸਟੱਡੀ ਨਾਲ ਰਿਲੇਟਡ ਕਿ ਇੱਕ ਤੋਂ ਦੋ ਦਿਨਾਂ ਬਾਅਦ ਵੀਡੀਓ ਜ਼ਰੂਰ ਪੈਂਦੀ ਹੈ ਤੇ ਫੁੱਲ ਡਿਟੇਲ ਵੀਡੀਓ ਪਾਈ ਜਾਂਦੀ ਹੈ, ਠੀਕ ਹੈ ਜੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਆ ਕਰੋ ਤਾਂ ਜੋ ਸਾਡੇ ਹੌਸਲਾ ਵੱਧ ਸਕੇ ਤੇ ਹੋਰ ਅਸੀਂ ਤੁਹਾਨੂੰ ਵੱਧ ਤੋਂ ਵੱਧ ਓਪਰਚੁਨਿਟੀ ਅਪਰੀਸ਼ੀਏਟ ਕਰ ਸਕੀਏ। ਤੇ ਮਿਲਦੇ ਹਾਂ ਇਸ ਤਰ੍ਹਾਂ ਦੀ ਹੋਰ ਯੂਜ਼ਫੁਲ ਵੀਡੀਓ ਨਾਲ ਅਗਲੇ ਨੈਕਸਟ ਟਾਈਮ। Thank you.